ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, punjab ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਸਾਰੇ ਲੋਕ, ਤੁਸੀਂ ਔਰ punjab ਦੇ ਹੀ ਤਿੰਨ ਕਰੋੜ ਪੰਜਾਬੀ ਇਸ ਵਿਸ਼ੇ ਦੇ ਉੱਪਰ ਬੜੇ ਚਿੰਤਿਤ ਰਹੇ ਨੇ। ਸੋ ਜਿੱਥੇ ਕੰਸਰਟਡ ਐਫਰਟਸ ਪਹਿਲਾਂ ਹੀ ਚੱਲ ਰਹੇ ਸੀਗੇ ਪੌਣੇ ਤਿੰਨ ਸਾਲ ਤੋਂ, ਤੇ ਪੁਸ਼ ਦੇਣ ਦੇ ਲਈ ਅਸੀਂ ਇਹ ਵਾਰ ਔਨ ਡਰੱਗਸ ਹੈ ਜਿਹੜੀ ਇਹ ਸ਼ੁਰੂਆਤ ਕੀਤੀ ਹੈ। ਔਰ ਧੰਨਵਾਦ ਤੁਹਾਡਾ ਮੀਡੀਆ ਦਾ ਵੀ ਕਿ ਜਿੱਥੇ ਪਬਲਿਕ ਦੀ ਬੇਤਹਾਸ਼ਾ ਸਪੋਰਟ ਰਹੀ ਹੈ, ਮੀਡੀਆ ਵੱਲੋਂ ਵੀ ਇਹਦੀ ਵਾਈਡ ਸਪਰੈਡ ਕਵਰੇਜ ਜਿਹੜੀ ਹੁੰਦੀ ਰਹੀ ਹੈ, ਕਿਉਂਕਿ ਇੱਕ ਇਸ਼ੂ, ਇੱਕ ਕਾਜ਼ ਹੀ ਇਹੋ ਜਿਹਾ ਹੈ, ਕਿਉਂਕਿ ਇਹਦੇ ਨਾਲ ਹੀ punjab ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ punjab ਹੈ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਔਰ ਇਹਨਾਂ ਤਕਰੀਬਨ ਪੰਜ ਸੱਤ ਦਿਨਾਂ ਦੇ ਜੋ ਐਫਰਟਸ ਨੇ ਉਹ ਵੀ ਬੜੇ ਫਰੂਟਫੁਲ ਰਹੇ ਨੇ, ਬੜੇ ਕਾਮਯਾਬ ਰਹੀ ਹੈ ਕੈਂਪੇਨ। ਅੱਜ ਦੀ ਇਸ ਪੀਸੀ ਦਾ ਮਕਸਦ ਹੈ ਜਿਹੜਾ ਉਸ ਉਹਨਾਂ ਫਿਗਰਸ ਨੂੰ ਹਾਈਲਾਈਟ ਕਰਨ ਦੀ ਹੈ ਕਿ ਕਿਸ ਤਰੀਕੇ ਦੇ ਨਾਲ punjab ਸਰਕਾਰ, ਸਾਡੀ ਸਾਡੀ ਟੌਪ ਲੀਡਰਸ਼ਿਪ ਦੇ ਆਦੇਸ਼ਾਂ ਮੁਤਾਬਕ ਔਰ punjab ਪੁਲਿਸ ਨੇ ਜਿਹੋ ਜਿਹਾ ਬਾਕਮਾਲ ਕੰਮ ਕਰਕੇ ਦਿਖਾਇਆ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨ ਦੀ ਲੋੜ ਹੈ, punjab ਦੇ ਨਾਲ ਸਾਂਝਾ ਕਰਨ ਦੀ ਲੋੜ ਹੈ। ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰ ਲਈਏ, ਇੱਕ ਤਾਰੀਖ ਤੋਂ ਇਹ ਕੈਂਪੇਨ ਲਾਂਚ ਕੀਤੀ ਗਈ ਸੀਗੀ, ਜਿਹਦੇ ਤਹਿਤ ਹੁਣ ਤੱਕ ਨਾਰਕੋਟਿਕਸ ਦਾ, ਨਸ਼ਿਆਂ ਦਾ, ਐਨਡੀਪੀਐਸ ਦੀਆਂ ਪੰਜ ਸੌ ਅੱਸੀ ਐਫ ਆਈ ਆਰਸ ਨੇ ਜਿਹੜੀਆਂ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ, ਪੰਜ ਸੌ ਅੱਸੀ ਪੂਰੇ punjab ਦੇ ਵਿੱਚ।
ਪੰਜ ਸੌ ਅੱਸੀ ਕਿਆ ਸਰ?
ਪੰਜ ਸੌ ਅੱਸੀ F I Rs N D P S ਦੀਆਂ ਹੁਣ ਤੱਕ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ ਕੱਲ੍ਹ ਤੱਕ, ਇਨਫੈਕਟ ਇੱਕ ਤਾਰੀਖ ਤੋਂ ਲੈ ਕੇ ਕੱਲ੍ਹ ਤੱਕ, ਚਾਰ ਤੱਕ, ਇੱਕ, ਦੋ, ਤਿੰਨ, ਚਾਰ, ਚਾਰ ਦਿਨਾਂ ਦੇ ਵਿੱਚ, ਚਾਰ ਦਿਨ ਦੇ ਵਿੱਚ ਪੰਜ ਸੌ ਅੱਸੀ ਐਨਡੀਪੀਐਸ ਦੀਆਂ ਐਫ ਆਈ ਆਰਸ ਨੇ ਜਿਹੜੀਆਂ ਕੱਲ੍ਹ ਸ਼ਾਮ ਤੱਕ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਸੀਗੀਆਂ। ਇਹਨਾਂ ਚਾਰ ਦਿਨਾਂ ਦੇ ਵਿੱਚ ਹੀ ਸੱਤ ਸੌ ਉਨਾਨਵੇਂ, ਸੱਤ ਸੌ ਉਨਾਨਵੇਂ ਲੋਕ ਨੇ ਜਿਹੜੇ Drug ਪੈਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ। ਇਸੇ ਤਰੀਕੇ ਰਿਕਵਰੀ ਹੈਰੋਇਨ ਦੀ ਤਿਹੱਤਰ ਪੁਆਇੰਟ ਸਤੱਤਰ ਕਿਲੋਗ੍ਰਾਮ, ਯਾਨੀ ਕਿ ਆਲਮੋਸਟ ਚੁਹੱਤਰ ਕਿਲੋ ਹੈਰੋਇਨ ਰਿਕਵਰ ਕੀਤੀ ਜਾ ਚੁੱਕੀ ਹੈ। ਓਪੀਅਮ, ਅਫੀਮ ਤਕਰੀਬਨ ਸਾਢੇ ਉੱਨੀ ਕਿਲੋ ਫੜੀ ਜਾ ਚੁੱਕੀ ਹੈ। ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਤਕਰੀਬਨ ਤਕਰੀਬਨ ਸਤੱਤਰ ਕਿਲੋ, ਸਤੱਤਰ ਕੇਜੀਸ ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਜਿਹੜੇ ਰਿਕਵਰ ਕੀਤੇ ਜਾ ਚੁੱਕੇ ਨੇ, ਯਾਨੀ ਕਿ ਤਕਰੀਬਨ ਤਕਰੀਬਨ ਇਹ ਸਾਰਾ ਮਿਲਾ ਕੇ ਪੌਣੇ ਦੋ ਸੌ ਕਿਲੋ ਦੇ ਕਰੀਬ, ਪੌਣੇ ਦੋ ਕੁਇੰਟਲ ਦੇ ਕਰੀਬ ਅਪਰੋਕਸੀਮੇਟਲੀ ਜਿਹੜੇ ਡਰੱਗਸ ਨੇ ਉਹ punjab ਪੁਲਿਸ ਵੱਲੋਂ ਪਿਛਲੇ ਚਾਰ ਦਿਨਾਂ ਦੇ ਵਿੱਚ ਰਿਕਵਰ ਕਰ ਲਏ ਗਏ ਨੇ ਉਹ ਔਰ ਇਹਨਾਂ ਤਸਕਰਾਂ ਤੋਂ। ਇਸੇ ਤਰੀਕੇ ਜਿਹੜੇ
ਹਾਂ ਸਰ,
ਓਕੇ
ਪੰਜ ਸੌ ਅੱਸੀ ਐਫ I R ਤੋਂ ਬਾਅਦ
ਜੋ ਦੁਬਾਰਾ ਸਰ,
ਸਰ, ਐਫ I R ਤੋਂ ਬਾਅਦ, ਹਾਂ।
ਓਕੇ।
And N D P S cases registered five eighty, people arrested, peddlers arrested seven eighty-nine, heroin seventy-seven seventy-three point seven seven kgs, almost ਯਾਨੀ ਕਿ ਚੁਹੱਤਰ ਕਿਲੋ ਕਹਿ ਸਕਦੇ ਹੋ ਤੁਸੀਂ। ਓਪੀਅਮ ਤਕਰੀਬਨ ਸਾਢੇ ਉੱਨੀ ਕਿਲੋ, ਉੱਨੀ ਪੁਆਇੰਟ ਪੰਜ ਜ਼ੀਰੋ kgs, synthetic drugs ਛਿਆਸੀ ਪੁਆਇੰਟ ਅੱਠ ਦੋ kgs, ਯਾਨੀ ਕਿ ਆਲਮੋਸਟ ਤਕਰੀਬਨ ਸਤੱਤਰ ਕਿਲੋ। ਯਾਨੀ ਕਿ ਸਾਰੇ ਟੋਟਲ ਅਪ ਕਰਦੇ ਹੋ ਤੁਸੀਂ ਤਾਂ ਤਕਰੀਬਨ ਤਕਰੀਬਨ ਇੱਕ ਸੌ ਸੱਤਰ ਕਿਲੋ ਦੇ ਕਰੀਬ ਨੇ ਜਿਹੜੇ ਉਹ ਡਰੱਗਸ ਹੁਣ ਤੱਕ ਪਿਛਲੇ ਚਾਰ ਦਿਨਾਂ ਦੇ ਵਿੱਚ ਉਹ ਰਿਕਵਰ ਕੀਤੇ ਜਾ ਚੁੱਕੇ ਨੇ। ਹੁਣ ਆ ਜਾਈਏ ਐਫ ਆਈ ਆਰਜ਼ ਜਿਹੜੀਆਂ ਸਮਗਲਰਸ ਤੇ ਗੈਂਗਸ ਸਮਗਲਰਸ ਔਰ ਗੈਂਗਸਟਰਸ ਦੇ ਦੇ ਖਿਲਾਫ ਜਿਹੜੀਆਂ ਹੋਈਆਂ ਨੇ ਇੱਕ ਪੱਚੀ ਦੋ ਤੋਂ ਲੈ ਕੇ ਇੱਕ ਤਿੰਨ ਤੱਕ, ਉਹ ਸੱਠ ਨੇ ਜਿਹੜੀਆਂ ਉਹ ਤਰਨਤਾਰਨ ਦੇ ਵਿੱਚ ਗਿਆਰਾਂ, ਮੋਗਾ ਚੁਤਾਲੀ, ਫਿਰੋਜ਼ਪੁਰ ਇੱਕ, ਕਮਿਸ਼ਨਰ ਪੁਲਿਸ ਅੰਮ੍ਰਿਤਸਰ ਚਾਰ, ਅੰਮ੍ਰਿਤਸਰ ਰੂਰਲ, ਇਹ ਸਾਰੀਆਂ ਐਫ ਆਈਜ਼ ਨੇ ਜਿਹੜੀਆਂ ਇਹ ਹੁਣ ਤੱਕ ਦਰਜ ਕੀਤੀਆਂ ਜਾ ਚੁੱਕੀਆਂ ਨੇ। ਯਾਨੀ ਕਿ ਤਕਰੀਬਨ ਤਕਰੀਬਨ ਇਕਾਹਠ ਐਫ I Rs ਨੇ ਜਿਹੜੀਆਂ ਉਹ ਗੈਂਗਸਟਰਸ ਦੇ ਔਰ ਜੋ ਸਮਗਲਰਸ ਨੇ ਉਹਨਾਂ ਦੇ ਉੱਪਰ ਕੀਤੀਆਂ ਜਾ ਚੁੱਕੀਆਂ ਨੇ।
ਸਰ, ਇਹ ਕਿਹੜੀ ਜਗ੍ਹਾ ਤੇ ਹੋਈਆਂ ਇਕਾਹਠ ਨੇ ਜਿਹੜੀਆਂ?
ਇਸੇ ਇਹ ਪੂਰੇ punjab ਦੇ ਵਿੱਚ ਹੀ ਤਰਨਤਾਰਨ, ਮੋਗਾ, ਫਿਰੋਜ਼ਪੁਰ, ਅੰਮ੍ਰਿਤਸਰ, ਅੰਮ੍ਰਿਤਸਰ ਰੂਰਲ, ਇਹਦੇ ਵਿੱਚ ਇਕਾਹਠ ਨੇ ਜਿਹੜੀਆਂ ਉਹ ਐਫ I Rs ਇਹ ਹੋ ਚੁੱਕੀਆਂ ਇਨਕਲੂਡਿੰਗ ਗੈਂਗਸਟਰਸ। ਇਸੇ ਤਰੀਕੇ ਦੇ ਨਾਲ ਜਿਹੜੀਆਂ ਦੋ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਸਮੇਂ ਜਿਨ੍ਹਾਂ Drug ਪੈਡਲਰਸ ਨੇ, ਸਮਗਲਰਸ ਨੇ ਦੋ ਨੰਬਰ ਦੇ ਪੈਸੇ ਨਾਲ, ਨਸ਼ਿਆਂ ਦੇ ਪੈਸੇ ਦੇ ਨਾਲ ਔਰ ਸਰਕਾਰਾਂ ਦੀਆਂ, ਲੀਡਰਾਂ ਦੀਆਂ ਪੁਸ਼ਤ ਪਨਾਹੀ, ਉਹਨਾਂ ਦੇ ਉਹਨਾਂ ਦੇ ਸਪੋਰਟ ਦੇ ਜ਼ਰੀਏ ਸਰਕਾਰੀ ਪ੍ਰਾਪਰਟੀਆਂ ਦੇ ਕਿਸੇ ਨੇ ਪੰਚਾਇਤ ਦੇ ਉੱਪਰ, ਕਿਸੇ ਨੇ ਸ਼ਾਮਲਾਟ ਦੇ ਉੱਪਰ, ਕਿਸੇ ਨੇ ਵਕਫ ਬੋਰਡ ਦੇ ਉੱਪਰ ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਸੀਗੇ ਔਰ ਉਹਨਾਂ ਦੇ ਉੱਪਰ ਨਜਾਇਜ਼ ਉਸਾਰੀਆਂ ਨਸ਼ੇ ਦੇ ਪੈਸਿਆਂ ਨਾਲ ਕੀਤੀਆਂ ਗਈਆਂ ਸੀਗੀਆਂ, ਉਹਨਾਂ ਦੇ ਉੱਪਰ ਹੁਣ ਤੱਕ ਉਹਨਾਂ ਦੀ ਡੈਮੋਲੀਸ਼ਨ ਹੈ ਜਿਹੜੀ ਉਹ ਸੱਠ ਪ੍ਰਾਪਰਟੀਆਂ ਦੀ ਡੈਮੋਲੀਸ਼ਨ ਹੈ ਜਿਹੜੀ ਉਹ ਹੋ ਚੁੱਕੀ ਹੈ ਔਰ ਸੱਠ ਐਫ I Rs ਨੇ ਜਿਹੜੀਆਂ ਉਹ ਉਹਨਾਂ ਦੇ ਉੱਪਰ ਹੋ ਚੁੱਕੀਆਂ ਚੌਵੀ ਦੋ ਤੋਂ ਲੈ ਕੇ ਅੱਜ ਤੱਕ ਪੰਜ ਤੱਕ, ਯਾਨੀ ਕਿ ਮਹਿਜ਼ ਦਸ ਦਿਨਾਂ ਦੇ ਵਿੱਚ ਸੱਠ ਉਹ ਪ੍ਰਾਪਰਟੀਆਂ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਪਿਛਲੇ ਲੀਡਰਾਂ ਦੀਆਂ ਪੁਸ਼ਤ ਪਨਾਹੀਆਂ ਦੀ ਵਜ੍ਹਾ ਕਰਕੇ ਪਹਿਲਾਂ ਉਹਨਾਂ ਨੂੰ, ਉਹਨਾਂ ਪੈਡਲਰਸ ਨੂੰ, ਉਹਨਾਂ ਸਮਗਲਰਸ ਨੂੰ, ਉਹਨਾਂ ਗੈਂਗਸਟਰਸ ਨੂੰ ਨਾਲੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਾਉਂਦੇ ਸੀਗੇ ਤੇ ਫਿਰ ਉਹ ਦੋ ਨੰਬਰ ਦੇ ਪੈਸੇ ਨਾਲ, ਨਸ਼ੇ ਦੇ ਪੈਸੇ ਨਾਲ ਉਹਦੇ ਉੱਪਰ ਆਪਦੇ ਮਹਿਲ ਖੜੇ ਕਰਦੇ ਸੀਗੇ। ਹੁਣ ਉਹ ਸਮਾਂ ਗਿਆ punjab ਦੇ ਵਿੱਚੋਂ ਕਿ ਤੁਸੀਂ ਨਸ਼ੇ ਦੇ ਪੈਸੇ ਨਾਲ, Drug ਮਨੀ ਦੇ ਨਾਲ ਜਾਂ ਐਕਸਟੋਰਸ਼ਨ ਦੇ ਨਾਲ ਕੋਈ ਬੰਦਾ ਸਰਕਾਰੀ ਥਾਵਾਂ ਦੇ ਉੱਪਰ ਆਪਦੇ ਮਹਿਲ ਖੜੇ ਕਰ ਲੂ। ਉਹ ਸਮਾਂ ਗਿਆ, ਉਹ ਡਿਮੋਲੀਸ਼ਨ ਨੇ ਜਿਹੜੀਆਂ ਉਹ ਹੋ ਚੁੱਕੀਆਂ। ਔਰ ਇੱਕ ਹੋਰ ਇੰਟਰਸਟਿੰਗ ਗੱਲ ਇਹਨਾਂ ਇੱਕ ਹਫ਼ਤੇ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ, ਔਰ ਉਹ ਇਹ ਹੈ ਕਿ ਇਹ ਜੋ ਡੈਮੋਲੀਸ਼ਨਸ ਹੋ ਰਹੀਆਂ ਨੇ, ਸਰਕਾਰ ਵੱਲੋਂ ਕਲੀਅਰ ਹੈ ਕਿ ਕਿਸੇ ਨੇ ਵੀ ਜਿਹਨੇ ਜਿਹਨੇ ਸਰਕਾਰੀ ਪ੍ਰਾਪਰਟੀ ਦੇ ਉੱਪਰ ਇਸ ਤਰੀਕੇ ਨਾਲ ਜੋ ਦੋ ਨੰਬਰ ਦੇ ਪੈਸੇ ਦੇ ਨਾਲ, ਡਰੱਗਸ ਦੇ ਪੈਸੇ ਨਾਲ ਉਸਾਰੀਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਹੋਊਗੀ। ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਚੀਜ਼ ਹੋਰ ਸਾਹਮਣੇ ਆਈ ਕਿ congress ਦੇ ਨਾਲ ਜੁੜੇ ਹੋਏ ਬੰਦੇ, ਉਹ ਤੁਹਾਡੇ ਸਾਹਮਣੇ ਕੱਲ ਕੰਗ ਸਾਹਿਬ ਨੇ ਵੀ ਰੱਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਇੱਕ N G O people welfare society, ਜਿਹਦੇ ਕਿ ਹੈੱਡ ਕਮਰਪਾਲ ਕਮਰਜਿੰਦਰਪਾਲ ਸਿੰਘ, ਉਹ congress ਦੇ ਨਾਲ ਰਿਲੇਟਡ ਨੇ, ਪਰ ਉਹ ਇਹਨਾਂ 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 ਜਿਹੜੇ Drug ਪੈਡਲਰਸ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਬਚਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਤਰਲੋ ਮੱਛੀ ਜਿਹੜਾ ਉਹ ਕੋਰਟ ਦੇ ਵਿੱਚ ਹੋ ਜਾ ਰਿਹਾ। ਸੋ ਮੈਂ ਸਮਝਦਾ ਕਿ ਇਹਦਾ ਇੱਕ ਇੱਕ ਅਸਲੀ ਚਿਹਰਾ ਜਿਹੜਾ ਉਹ congress ਜਾਂ congress ਸਪੋਰਟਡ ਉਹਨਾਂ ਦੇ ਸਪਾਂਸਰਸ ਨੇ, ਉਹ ਸਾਹਮਣੇ ਆਉਂਦਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਅੱਜ ਵੀ ਪੁਸ਼ਤ ਪਨਾਹੀ ਹੈ ਜਿਹੜੀ ਉਹਨਾਂ ਦੀ ਹੋ ਰਹੀ ਹੈ, ਬਚਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਹੋ ਰਹੀਆਂ ਨੇ। ਪਰ ਮੈਂ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡੇ ਸਾਡੀ ਟੌਪ ਲੀਡਰਸ਼ਿਪ ਕੇਜਰੀਵਾਲ ਸਾਹਿਬ ਹੋਣੀ, ਮਾਨ ਸਾਹਿਬ ਹੋਣੀ, ਅਸੀਂ ਸਾਰੇ ਲੋਕ ਇਸ ਗੱਲ ਦਾ ਤਹੱਈਆ ਕੀਤਾ ਹੋਇਆ ਕਿ ਜਦੋਂ ਤੱਕ punjab ਦੇ ਵਿੱਚੋਂ ਨਸ਼ਿਆਂ ਨੂੰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਇਹ ਸਾਡੀ ਡਰਾਈਵ, ਇਹ ਸਾਡੇ ਐਫਰਟਸ ਨੇ ਜਿਹੜੇ ਇਸੇ ਤਰੀਕੇ ਦੇ ਨਾਲ ਕੰਟੀਨਿਊ ਰਹਿਣਗੇ ਔਰ punjab ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਕੇ ਹੀ ਦਮ।
ਸਫਾਇਆ ਕਰਨਾਗਾ, ਮੁਕੰਮਲ ਤਹਿਸ ਨਹਿਸ ਕਰਕੇ ਰੱਖਣਾਗਾ ਉਹ ਸਿਸਟਮ ਜਿਹੜਾ ਬਹੁਤ ਲੰਬੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ, bjp ਔਰ congress ਪਾਰਟੀ ਨੇ punjab 'ਚ ਪੈਦਾ ਕੀਤਾ ਸੀਗਾ। ਕਿਉਂਕਿ ਜਦੋਂ punjab ਦੇ ਅੰਦਰ ਸ਼੍ਰੋਮਣੀ ਅਕਾਲੀ ਦਲ, bjp ਦੀ ਸਰਕਾਰ ਆਈ, ਉਸ ਸਮੇਂ punjab ਦੇ ਅੰਦਰ ਸਿੰਥੈਟਿਕ ਡਰੱਗਸ, ਨਸ਼ਿਆਂ ਦਾ ਨੀਂਹ ਪੱਥਰ ਜਿਹੜਾ ਉਹਨਾਂ ਦੀ ਸਰਕਾਰਾਂ ਨੇ ਰੱਖਿਆ punjab 'ਚ। ਤੁਸੀਂ ਦੇਖਿਓ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ punjab ਦੇ ਅੰਦਰ ਚਿੱਟੇ ਦਾ ਬੋਲਬਾਲਾ ਰਿਹਾ। ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਉਸ ਸਮੇਂ ਚਿੱਟੇ ਦਾ ਵਪਾਰ ਜਿਹੜਾ punjab ਸਿਖਰਾਂ ਤੇ ਪਹੁੰਚ ਗਿਆ। ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ ਸਹੁੰ ਲਾ ਕੇ ਸਹੁੰ ਖਾਧੀ, ਕੀ ਕਿਹਾ ਸੀਗਾ ਕਿ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰ। ਪਰ ਲੇਕਿਨ ਪੰਜ ਸਾਲ ਉਹਨਾਂ ਦੀ ਸਰਕਾਰ ਨੇ ਵੀ, congress ਪਾਰਟੀ ਦੀ ਸਰਕਾਰ ਨੇ ਵੀ ਨਸ਼ੇ ਦੇ ਵਪਾਰੀਆਂ ਦਾ, ਨਸ਼ੇ ਦੇ ਤਸਕਰਾਂ ਦਾ ਸਾਥ ਦਿੱਤਾ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ, ਅਸੀਂ ਨਸ਼ਿਆਂ ਦੇ ਖਿਲਾਫ ਸਭ ਤੋਂ ਵੱਧ ਵੱਡਾ ਹਮਲਾ ਕੀਤਾ ਔਰ ਸਭ ਤੋਂ ਵੱਧ ਰਿਕਵਰੀਆਂ ਹੋਈਆਂ, ਸਭ ਤੋਂ ਵੱਧ ਦੋਸ਼ੀ ਫੜ ਕੇ ਜੇਲ੍ਹਾਂ 'ਚ ਡੱਕੇ ਗਏ ਔਰ ਕਨਵਿਕਸ਼ਨ ਰੇਟ, ਸਜ਼ਾ ਕਰਾਉਣ ਦੀ ਦਰ ਜਿਹੜੀ ਅਕਾਲੀ ਦਲ bjp ਦੇ ਸਮੇਂ ਔਰ congress ਪਾਰਟੀ ਦੇ ਸਮੇਂ ਬਵੰਜਾ ਪਰਸੈਂਟ ਸੀਗੀ, ਅੱਜ ਉਹ ਵੱਧ ਕੇ ਛਿਆਸੀ ਪਰਸੈਂਟ ਹੋਈ ਹੈ। ਯਾਨੀ ਕਿ ਅੱਗੇ ਦੋਸ਼ੀ ਫੜ ਵੀ ਲਏ ਜਾਂਦੇ ਸੀਗੇ, ਬਟ ਲੇਕਿਨ ਉਹਨਾਂ ਨੂੰ ਅਦਾਲਤਾਂ ਜਾ ਕੇ ਬਰੀ ਕਰਵਾ ਦਿੱਤਾ ਜਾਂਦਾ ਸੀਗਾ। ਔਰ ਸਾਡੀ ਸਰਕਾਰ ਦੇ ਸਮੇਂ ਕਨਵਿਕਸ਼ਨ ਰੇਟ, ਜਿਹਨੂੰ ਆਪਾਂ ਕਹਿੰਦੇ ਨੇ ਸਜ਼ਾ ਦੀ ਦਰ ਜਿਹੜੀ ਆ, ਉਹ ਛਿਆਸੀ ਪਰਸੈਂਟ ਤੱਕ ਪਹੁੰਚੀ ਆ। ਇੱਥੋਂ ਪਤਾ ਲੱਗਦਾ ਕਿ punjab ਦੇ ਅੰਦਰ ਇੱਕ ਇਮਾਨਦਾਰ ਸਰਕਾਰ ਕੰਮ ਕਰ ਰਹੀ ਹੈ, ਜਿਹੜੀ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾ ਚਾਹੁੰਦੀ ਆ। ਹੁਣ ਜਿਹੜਾ ਆਖਰੀ ਅਸੀਂ ਹਮਲਾ ਸ਼ੁਰੂ ਕੀਤਾਗਾ, ਆਖਰੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਕਿਉਂਕਿ ਇਸ ਮੁਹਿੰਮ ਦੇ ਜ਼ਰੀਏ ਅਸੀਂ ਹਰ ਪਿੰਡ ਤੱਕ ਜਾਵਾਂਗੇ, ਅਸੀਂ ਹਰ ਸ਼ਹਿਰ ਤੱਕ ਜਾਵਾਂਗੇ, ਅਸੀਂ ਉਸ ਹਰ ਵਿਅਕਤੀ ਤੱਕ ਜਾਵਾਂਗੇ, ਚਾਹੇ ਜਿਹੜਾ ਨਸ਼ਾ ਕਰਦਾਗਾ ਜਾਂ ਜਿਹੜਾ ਨਸ਼ਾ ਵੇਚਦਾਗਾ। ਜਿਹੜਾ ਨਸ਼ਾ ਵੇਚਦਾਗਾ, ਉਹਨੂੰ ਫੜ ਕੇ ਜੇਲ੍ਹਾਂ 'ਚ ਡੱਕਾਂਗੇ, ਉਹਦੀ ਪ੍ਰਾਪਰਟੀ ਵੀ ਜਿਹੜੀ ਆ ਅਟੈਚ ਕਰਾਂਗੇ, ਪ੍ਰਾਪਰਟੀ ਵੀ ਸਰਕਾਰ ਕੋਲ ਲੈ ਕੇ ਜਾਵਾਂਗੇ। ਔਰ ਜਿਹੜਾ ਨਸ਼ਾ ਕਰਦਾਗਾ, ਉਹਦੇ ਨਾਲ ਅਸੀਂ ਹਮਦਰਦੀ ਭਰਿਆ ਵਤੀਰਾ ਬਣਾ ਕੇ ਉਹਨੂੰ ਅਸੀਂ ਹਸਪੀਟਲ ਦੇ ਅੰਦਰ ਵੀ ਦਾਖਲ ਕਰਾਵਾਂਗੇ, ਉਹਦਾ ਅਸੀਂ ਇਲਾਜ ਵੀ ਕਰਾਵਾਂਗੇ। ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਕਰਕੇ ਹੀ ਹੋਇਆਗਾ ਕਿ ਉਹਨਾਂ ਨੇ ਮਾਹੌਲ ਐਸਾ ਬਣਾਤਾ, ਯੂਥ ਦੇ ਅੰਦਰ ਨੈਗੇਟਿਵ ਮਾਹੌਲ ਪ- ਪੈਦਾ ਕਰਤਾ ਕਿ punjab 'ਚ ਨੌਕਰੀਆਂ ਨਹੀਂ ਮਿਲਣੀਆਂ। ਤੁਸੀਂ ਦੇਖੋ, ਜੇ ਮੈਂ ਦੋ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਗੱਲ ਕਰਾਂ, ਸਾਰੀਆਂ ਸੱਤ ਅੱਠ ਹਜ਼ਾਰ ਨੌਕਰੀਆਂ ਜਿਹੜੀਆਂ punjab 'ਚ ਮਿਲੀਆਂ। ਜੇਕਰ ਪਿਛਲੇ ਉਸ ਤੋਂ ਪਿਛਲੇ ਦਸ ਸਾਲ ਦੇ ਟੈਨਿਓਰ ਦੀ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਦੇ ਸਮੇਂ ਦੀ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਦੀ, ਤਾਂ ਉਸ ਸਮੇਂ ਸਾਰੀਆਂ ਹੀ ਵੀਹ ਬਾਈ ਹਜ਼ਾਰ ਨੌਕਰੀਆਂ ਜਿਹੜੀਆਂ punjab 'ਚ ਮਿਲੀਆਂ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਫ ਔਰ ਸਿਰਫ ਤਿੰਨਾਂ ਸਾਲਾਂ 'ਚ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ punjab ਦੇ ਯੂਥ ਦੇ ਅੰਦਰ, punjab ਦੇ ਨੌਜਵਾਨ ਦੇ ਅੰਦਰ ਇੱਕ ਆਤਮ ਵਿਸ਼ਵਾਸ ਪੈਦਾ ਕੀਤਾ ਗਿਆ, ਇੱਕ ਲੋਕਾਂ ਦੇ ਅੰਦਰ ਇਹ ਵਿਸ਼ਵਾਸ ਪੈਦਾ ਕੀਤਾ ਗਿਆ ਕਿ punjab ਜਿਹੜਾ ਗਾ ਉਹ ਵੀ ਜਿੱਥੇ ਸੂਰਬੀਰਾਂ ਦੀ ਧਰਤੀ ਆ, ਉੱਥੇ ਵੀ ਮੈਂ ਸਮਝਦਾ ਰੁਜ਼ਗਾਰ ਮਿਲ ਸਕਦਾ ਗਾ। ਜੇ ਅੱਜ punjab ਦੇ ਅੰਦਰ ਅਠਾਸੀ ਹਜ਼ਾਰ ਕਰੋੜ ਦਾ ਨਿਵੇਸ਼ ਹੋਇਆਗਾ, ਅਠਾਸੀ ਹਜ਼ਾਰ ਕਰੋੜ ਦੇ punjab ਦੇ ਅੰਦਰ ਵਪਾਰ ਆਏ ਨੇਗੇ, ਤਾਂ ਇਸ ਗੱਲ ਦੀ ਸਬੂਤ ਆ ਕਿ punjab ਦੇ ਅੰਦਰ ਜਿਹੜਾ punjab ਡਿਵੈਲਪਮੈਂਟ ਹੋ ਰਹੀ ਆ, ਤਰੱਕੀ ਹੋ ਰਹੀ ਆ। ਉਹਨਾਂ ਅਠਾਸੀ ਹਜ਼ਾਰ ਕਰੋੜ ਦੇ ਨਾਲ ਲਗਭਗ ਪੰਜ ਹਜ਼ਾਰ ਪੰਜ ਸੌਰੀ ਪੰਜ ਲੱਖ, ਲਗਭਗ ਪੰਜ ਲੱਖ ਨੌਜਵਾਨਾਂ ਨੂੰ ਸਿੱਧੇ ਰੂਪ 'ਚ ਰੁਜ਼ਗਾਰ ਮਿਲਿਆਗਾ। ਯਾਨੀ ਕਿ ਇਨਡਾਇਰੈਕਟਲੀ ਮੀਨਸ ਕੋਈ ਪੱਚੀ ਹਜ਼ਾਰ ਤੇ ਲੱਗ ਗਿਆ, ਕੋਈ ਤੀਹ ਹਜ਼ਾਰ ਤੇ ਲੱਗ ਗਿਆ, ਕੋਈ ਪੰਜਾਹ ਹਜ਼ਾਰ ਤੇ ਲੱਗ ਗਿਆ, ਕੋਈ ਲੱਖ ਰੁਪਏ ਤੇ ਲੱਗ ਗਿਆ। ਪਰ ਲੇਕਿਨ ਪੁਰਾਣੀ ਸਰਕਾਰ ਨੇ ਕਦੇ ਕੋਵਿਡ ਦਾ ਬਹਾਨਾ ਲਾਇਆ, ਕਦੇ ਕੋਈ ਹੋਰ ਬਹਾਨਾ ਲਾਇਆ, ਬਟ ਲੇਕਿਨ ਉਹਨਾਂ ਨੇ punjab ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਸ਼ੁਰੂ ਕੀਤਾ। ਪਰ ਲੇਕਿਨ ਇਹ ਆਖਰੀ ਹਮਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਟਾਰਟ ਕੀਤਾ ਗਾ। ਮੈਂ ਸਾਰੇ ਅਧਿਕਾਰੀਗਣ ਦੀ ਮੀਟਿੰਗ ਲਈ ਆ ਕਿ ਕਿੰਨੇ ਕੇਸ ਰਜਿਸਟਰਡ ਹੋ ਰਹੇ ਨੇ, ਜਿਹੜੇ ਹੌਟ ਸਪੌਟ ਨੇਗੇ ਉਹ ਆਇਡੈਂਟੀਫਾਈ ਕੀਤੇ ਜਾ ਰਹੇ ਨੇਗੇ, ਹਸਪੀਟਲਾਂ ਦੇ ਅੰਦਰ ਕੀ ਪ੍ਰਬੰਧ ਆ, ਉਹ ਸਾਰਾ ਜਾਇਜ਼ਾ ਲਿਆ ਗਿਆ। ਜਿੱਥੇ ਜਿੱਥੇ ਘਾਟ ਆ, ਜਿਹੜੀ ਘਾਟ ਜਿਹੜੀ ਆ ਉਹ ਸਾਹਮਣੇ ਆਈ ਆ, ਆਉਣ ਵਾਲੇ ਸਮੇਂ 'ਚ ਉਹ ਸਾਰੀ ਘਾਟ ਪੂਰੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਜਿਹੜਾ ਕੋਈ ਨਸ਼ਾ ਕਰਦਾਗਾ ਉਹਦਾ ਅੱਛਾ ਇਲਾਜ ਹੋ ਸਕੇ, ਔਰ ਜਿਹੜਾ ਨਸ਼ਾ ਵੇਚਦਾਗਾ ਜਾਂ ਤਾਂ ਉਹ punjab ਛੱਡ ਜੂਗਾ ਜਾਂ ਫਿਰ ਉਹਨੂੰ ਜਿਹੜਾ ਹੈ ਕਾਨੂੰਨ ਦੇ ਮੁਤਾਬਕ ਸਲਾਖਾਂ ਦੇ ਪਿੱਛੇ ਜਾਣਾ ਪਊ।
ਐਕਸ਼ਨ ਲੇਟ ਕਿਉਂ ਮੰਤਰੀ ਸਾਹਿਬ? ਐਕਸ਼ਨ
ਕੋਈ ਐਕਸ਼ਨ ਲੇਟ ਨਹੀਂ ਹੈਗਾ। ਪਿਛਲੇ ਤਿੰਨਾਂ ਸਾਲਾਂ 'ਚ, ਮੈਂ ਪਹਿਲਾਂ ਦੁਹਰਾ ਰਿਹਾ ਦੁਬਾਰੇ ਕਿ ਤਿੰਨਾਂ ਸਾਲਾਂ 'ਚ ਜਿੰਨੀਆਂ ਰਿਕਵਰੀਆਂ ਪਿਛਲੇ ਪੰਦਰਾਂ ਸਾਲਾਂ 'ਚ ਹੋਈਆਂ ਸੀਗੀਆਂ, ਉਦੋਂ ਵੱਧ ਰਿਕਵਰੀਆਂ ਜਿਹੜੀਆਂ ਉਹ ਤਿੰਨਾਂ ਸਾਲਾਂ 'ਚ ਹੋਈਆਂ ਨੇ। ਤਾਂ ਆਖਰੀ ਜਿਹਨੂੰ ਹੱਲਾ, ਇੱਕ minute please, please let me complete. ਆਖਰੀ ਤਿੰਨਾਂ ਸਾਲਾਂ 'ਚ ਤਿੰਨ ਜਿਹੜਾ ਮ- ਹੋਇਆ ਕੰਮ, ਉਹ ਪਿਛਲੇ ਪੰਦਰਾਂ ਸਾਲਾਂ 'ਚ ਨਹੀਂ ਹੋਇਆ ਸੀ। ਹੁਣ ਦੋ ਸਾਲਾਂ 'ਚ ਅਸੀਂ ਬਿਲਕੁਲ ਇਸ ਜਿਹੜਾ ਸਿਸਟਮ ਆ, ਜਿਹੜਾ ਬਚਿਆ ਖੁਚਿਆ ਸਿਸਟਮ ਆ, ਉਹਨੂੰ ਤਹਿਸ ਨਹਿਸ ਕਰਾਂਗੇ।
ਸਰ, ਰਿਕਵਰੀ ਜ਼ਿਆਦਾ ਹੋਣ।